ਮੈਡਮ, ਆਪਣਾ ਨਾਮ ਬੋਲ ਦਿਓ।
ਮੇਰਾ ਨਾਮ ਸੋਨੀਆ ਸੰਧੂ ਜੀ ਹੈ ਤੇ ਮੈਂ ਫੇਸ ਗਿਆਰਾਂ ਤੋਂ ਹਾਂ, ਜਿਵੇਂ ਸਾਡੀ ਗਿਆਰਾਂ ਫੇਸ ਦੀ ਮਾਰਕੀਟ ਹੈ ਤੇ ਤੁਹਾਨੂੰ ਪਤਾ ਹੀ ਇਨਕਰੋਚਮੈਂਟ ਦੀ ਡਰਾਈਵ ਜਿਹੜੀ ਹੈ ਸਾਰੇ ਮੋਹਾਲੀ ਦੇ ਵਿੱਚ ਹੀ ਡਰਾਈਵ ਥਰੂ ਕਰ ਰਹੀ ਹੈ ਤੇ ਡਰਾਈਵ ਥਰੂ ਕਰਨ ਦੇ ਬਾਵਜੂਦ ਉਹਨਾਂ ਨੇ ਗਿਆਰਾਂ ਫੇਸ ਜਦੋਂ ਕੂਚ ਕੀਤਾ ਤੇ ਜੋ ਇਨਕਰੋਚਮੈਂਟ ਦੇ ਅੰਡਰ ਸਾਡੇ ਦੁਕਾਨਾਂ ਦੇ ਸ਼ੈੱਡ ਸੀਗੇ, ਉਹ ਅਸੀਂ ਇਹਨਾਂ ਨਾਲ ਮਤਲਬ ਕੋਆਪਰੇਟ ਕਰਕੇ ਅਸੀਂ ਖੁਦ ਹੀ ਲਾਹ ਦਿੱਤੇ ਆ। ਦੇਖੋ, ਇੰਨਾ ਕੋਆਪਰੇਟ ਅਸੀਂ ਕੀਤਾ, ਹੁਣ ਕੋਆਪਰੇਟ ਕਰਨ ਦੇ ਬਾਵਜੂਦ ਪਰਸੋਂ ਅਸੀਂ ਆਪਣੇ ਸ਼ੈੱਡ ਆਪ ਉਤਾਰੇ ਆ ਆਪਣੇ ਸਵੈ ਇੱਛਾ ਨਾਲ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸੀਗੇ ਕੋਈ ਕੋਈ ਵੀ ਗੱਲ ਹੋਵੇ ਜੋ ਅਸੀਂ ਗਲਤ ਕੀਤਾ। ਚਲੋ ਅਸੀਂ ਮੰਨਦੇ ਹਾਂ ਅਸੀਂ ਗਲਤ ਕੀਤਾ, ਅਸੀਂ ਸ਼ੈੱਡ ਉਤਾਰ ਦਿੱਤੇ ਆਪਣੇ, ਲੇਕਿਨ ਕੱਲ੍ਹ ਸਾਨੂੰ ਫਿਰ ਟੀਮ ਆ ਕੇ ਸਾਡੇ ਇੱਕ ਖੰਭੇ 'ਤੇ ਨਿਸ਼ਾਨ ਲਗਾਉਂਦੀ ਹੈ ਤੇ ਸਾਨੂੰ ਕਹਿੰਦੀ ਹੈ ਕਿ ਇਸ ਨੂੰ ਵੀ ਜ਼ੀਰੋ ਜ਼ੀਰੋ ਕਰ ਦਿਓ, ਜੋ ਕਿ ਸਾਡੀ ਚਾਰ ਦੀਵਾਰੀ ਦੇ ਅੰਦਰ ਸਾਡੀ ਦੁਕਾਨ ਹੈ। ਦੇਖੋ, ਇਨਕਰੋਚਮੈਂਟ ਹੈਗੀ ਹੈ ਸਾਡੀ ਸ਼ੈੱਡ ਜੋ ਅਸੀਂ ਲਾਹ ਚੁੱਕੇ ਹਾਂ, ਜੋ ਸਾਡੀ ਚਾਰ ਦੀਵਾਰੀ ਦੇ ਅੰਦਰ ਸਾਡੀ ਦੁਕਾਨ ਹੈ, ਅਸੀਂ ਉਸ ਦੁਕਾਨ ਨੂੰ ਕਿਵੇਂ ਬੰਦ ਕਰ ਦਾਂਗੇ? ਜੋ ਸਾਡੀ ਰੋਜੀ ਰੋਟੀ ਹੈ, ਉਸ ਨੂੰ ਬੰਦ ਕਰਕੇ ਸਾਡਾ ਕਿਵੇਂ ਗੁਜ਼ਾਰਾ ਹੋਏਗਾ? ਉਹ ਤਾਂ ਸਾਡੇ ਲਈ ਮੁਸ਼ਕਿਲ ਹੈ ਸਰ। ਅਸੀਂ ਤਾਂ ਪਹਿਲਾਂ ਹੀ ਉੱਨੀ ਸੌ ਚੁਰਾਸੀ ਦੇ ਮਾਰੇ ਹੋਏ ਹਾਂ, ਸਤਾਏ ਹੋਏ ਹਾਂ, ਫਿਰ ਸਾਨੂੰ ਕਰੋਨਾ ਮਾਰ ਗਿਆ, ਹੁਣ ਸਾਨੂੰ ਇੱਦਾਂ ਇਨਕਰੋਚਮੈਂਟ ਟੀਮ ਮਾਰੂਗੀ ਤਾਂ ਸਰ ਅਸੀਂ ਤਾਂ ਫਿਰ ਸੜਕਾਂ 'ਤੇ ਹੀ ਆਵਾਂਗੇ ਨਾ। ਜਿਹੜਾ ਕੱਲ੍ਹ ਇਹ ਜ਼ੀਰੋ ਜ਼ੀਰੋ ਦਾ ਸਾਨੂੰ ਕਹਿ ਕੇ ਗਏ ਆ, ਉਸ ਕਰਕੇ ਇਹ ਧਰਨਾ ਲੱਗਿਆ ਹੈਗਾ। ਤੇ ਅੱਜ ਸਾਨੂੰ ਐਸ ਐਚ ਓ ਸਾਹਿਬ, ਜੋ ਸਾਡੇ ਗਿਆਰਾਂ ਫੇਜ਼ ਦੇ ਐਸ ਐਚ ਓ ਸਾਹਿਬ ਹੈ, ਉਹ ਸਾਨੂੰ ਕਹਿ ਕੇ ਗਏ ਆ, ਆਸ਼ਵਾਸਨ ਦੇ ਕੇ ਗਏ ਆ ਕਿ ਤੁਸੀਂ ਆਪਣੀਆਂ ਦੁਕਾਨਾਂ ਖੋਲ੍ਹੋ ਤੇ ਜ਼ੀਰੋ ਜ਼ੀਰੋ ਤੱਕ ਕੋਈ ਗੱਲ ਨਹੀਂ ਆਉਂਦੀ, ਅਸੀਂ ਤੁਹਾਡੇ ਨਾਲ ਆ, ਤੁਹਾਡੀ ਸਪੋਰਟ 'ਚ ਆ। ਬਟ ਅਸੀਂ ਇਹ ਧਰਨਾ ਉਦੋਂ ਹੀ ਚੁੱਕਾਂਗੇ ਜਦੋਂ ਸਾਨੂੰ ਆਪ ਕੋਈ ਵੱਡਾ ਅਧਿਕਾਰੀ ਆ ਕੇ ਸਾਡੇ ਨਾਲ ਗੱਲਬਾਤ ਕਰਦਾ ਔਰ ਸਾਨੂੰ ਲਿਖਤ 'ਚ ਕੁਝ ਦਿੰਦਾ ਵੀ ਅਸੀਂ ਜ਼ੀਰੋ ਜ਼ੀਰੋ ਨਹੀਂ ਕਰਾਂਗੇ। ਅਸੀਂ ਜ਼ੀਰੋ ਜ਼ੀਰੋ ਦੇ ਸਖਤ ਖਿਲਾਫ ਆ ਸਰ। ਕੱਲ੍ਹ ਵੀ ਸਾਰਾ ਦਿਨ ਸਾਡੀਆਂ ਦੁਕਾਨਾਂ ਬੰਦ ਕਰਕੇ ਸਾਡਾ ਨੁਕਸਾਨ ਹੋਇਆ ਤੇ ਅੱਜ ਵੀ ਅਸੀਂ ਦੁਕਾਨਾਂ, ਕੋਈ ਕਿਸੇ ਦਾ ਦਿਲ ਨਹੀਂ ਕਰਦਾ ਧਰਨਾ ਦੇਣ ਨੂੰ ਸਰ। ਅਸੀਂ ਤਾਂ ਪਹਿਲਾਂ ਹੀ ਕਮਾ ਕੇ, ਰੋਜ਼ ਕਮਾ ਕੇ ਖਾਣ ਵਾਲੇ ਹਾਂ। ਕੱਲ੍ਹ ਵੀ ਸਾਡਾ ਇੰਨਾ ਨੁਕਸਾਨ ਹੋਇਆ ਪੂਰੇ ਦਿਨ 'ਚ, ਅੱਜ ਵੀ ਸਾਡਾ ਨੁਕਸਾਨ ਹੋ ਰਿਹਾ। ਸੋ ਸਾਡੀ ਬੇਨਤੀ ਹੈ, ਸਾਡੇ ਤੇ ਮਾੜਾ ਮੋਟਾ ਰਹਿਮ ਕੀਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨ ਅਰੋੜਾ ਹੈ। ਮੈਂ ਇਹੀ ਕਹਿਣਾ ਚਾਹੁੰਦਾ ਜੀ ਸਰਕਾਰ ਨੂੰ, ਜਿਵੇਂ ਕਿ ਅੱਜ ਐਸਐਚਓ ਸਾਹਿਬ ਆਏ ਹੈ, ਕੱਲ੍ਹ ਵੀ ਟੀਮ ਆਈ ਹੋਈ ਸੀਗੀ ਸਾਰੀ ਇਹਨਾਂ ਦੀ ਤੋੜਨ ਲਈ, ਠੀਕ ਹੈ ਜੀ। ਉਹ ਬਾਰ-ਬਾਰ ਆਉਂਦੇ ਆ ਜਾਂ ਕੁਝ ਵੀ ਕਰਦੇ ਆ, ਕਈ ਵਾਰੀ ਸਰਕਾਰ ਫੇਰ ਇੱਕਦਮ ਸੇ ਖੜੀ ਹੋ ਜਾਂਦੀ ਹੈ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਹਦਾ ਕੋਈ ਪਰਮਾਨੈਂਟ ਇਲਾਜ ਮਿਲੇ ਵੀ ਜਿਸ ਨੂੰ ਬਾਰ-ਬਾਰ, ਤਾਂ ਕਿ ਲੋਕਾਂ ਨਾਲ ਧੱਕਾ ਨਾ ਹੋਵੇ। ਕਦੀ ਉਹ ਮਕਾਨਾਂ ਵੱਲ ਨੂੰ ਹੱਥ ਪਾਉਂਦੇ ਆ, ਕਦੀ ਦੁਕਾਨਾਂ ਵੱਲ ਨੂੰ ਹੱਥ ਪਾਉਂਦੇ ਆ, ਠੀਕ ਹੈ ਜੀ। ਇੱਥੇ ਰੋਜ਼ਗਾਰ ਕਮਾਣ ਖਾਣ ਵਾਲੇ ਬੰਦੇ ਆ, ਕੋਈ ਬਹੁਤ ਮਤਲਬ ਕਿ ਅਮੀਰ ਬੰਦੇ ਨਹੀਂ ਹੈ, ਸਾਰੇ ਹੈਂਡ ਟੂ ਮਾਊਥ ਵਾਲੇ ਬੰਦੇ ਆ। ਜੇ ਕੁਝ ਵੀ ਹੁਣ ਜਿਵੇਂ ਅੱਜ ਐਸਐਚਓ ਸਾਹਿਬ ਸਾਡੇ ਕਹਿ ਕੇ ਗਏ ਆ ਵੀ ਹਾਂ, ਤੁਸੀਂ ਕੋਈ ਗੱਲ ਨਹੀਂ, ਦੁਕਾਨਾਂ ਖੋਲ੍ਹ ਲਓ, ਬੇਸ਼ੱਕ ਖੋਲ੍ਹ ਲਓ, ਪਰ ਸਾਨੂੰ ਜਦ ਤੱਕ ਲਿਖਤ 'ਚ ਨਹੀਂ ਆਊਗਾ, ਅਸੀਂ ਜਿੰਨਾ ਹੋ ਸਕਿਆ ਉਹਨਾਂ ਦੁਕਾਨਦਾਰਾਂ ਦਾ ਸਾਥ ਦਾਂਗੇ, ਇਸ ਮੋਰਚੇ ਨੂੰ ਵਧਾਵਾਂਗੇ, ਜੋ ਵੀ ਹੋ ਸਕਿਆ ਸਾਡੇ ਤੋਂ ਉਹ ਕਰਾਂਗੇ ਜੀ।
ਸਰ, ਆਹ ਦੁਕਾਨਾਂ 'ਚ ਅਸੀਂ।